ਲੇਕਿਨ ਹੁਣ ਸਾਡੀ ਅੱਤ ਹੋ ਚੁੱਕੀ ਹੈ ਕਿ ਇੱਥੇ ਗੇਟ ਨੰਬਰ 2 ਕੋਲ ਕੁੱਤਿਆਂ ਦਾ ਇੰਨਾ ਖੁੰਖਾਰ ਕੁੱਤੇ ਇਕੱਠੇ ਹੋ ਚੁੱਕੇ ਨੇ ਕਿ ਬਹੁਤ ਸਾਰੇ 20-25 ਬੰਦਿਆਂ ਨੂੰ ਤਾਂ ਇਹ ਕੱਟ ਚੁੱਕੇ ਨੇ। ਠੀਕ ਹੈ, ਇਹਨੂੰ ਰੋਕਣ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਹਾਂ ਵੀ ਇਹਦਾ ਸੋਲਿਊਸ਼ਨ ਚਾਹੇ ਤਾਂ ਸਰਕਾਰ ਕੱਢੇ, ਚਾਹੇ ਫੁਲਕੀਆਂ ਇਨਕਲੇਵ ਵਾਲੇ ਕੱਢਣ।
ਸਾਡੇ ਇੱਥੇ ਕੁੱਤਿਆਂ ਦੀ ਬੜੀ ਗੰਭੀਰ ਸਮੱਸਿਆ ਹੈ। ਜਿਹੜਾ ਵੀ ਕੋਈ ਬੰਦਾ ਲੰਘਦਾ ਹੈ, ਉਹ ਬੰਦੇ ਨੂੰ ਇਹ ਪੈਂਦੇ ਨੇ। ਇੱਕ ਦੋ ਘਰਾਂ ਦੇ ਵਿੱਚ ਇੱਥੋਂ ਉਹਨੂੰ ਫੀਡ ਕਰਦੇ ਨੇ, ਸ਼ੈਲਟਰ ਦਿੰਦੇ ਨੇ। ਜੇ ਕੋਈ ਬੰਦਾ ਉਹ ਕੁੱਤੇ ਵੱਢਦਾ, ਵੱਢਦੇ ਕੁੱਤੇ ਨੂੰ ਮਾਰਨ ਭੱਜਦਾ ਤਾਂ ਉਹਦੇ ਨਾਲ ਲੜਾਈ ਝਗੜਾ ਕਰਦੇ।
ਹਾਂਜੀ ਮੈਮ, ਕੀ ਨਾਮ ਹੈ, ਕਿਹੜੀ ਜਗ੍ਹਾ ਤੇ ਧਰਨਾ ਲਾਇਆ ਗਿਆ, ਇਹਦੇ ਬਾਰੇ ਦੱਸੋ।
I am ji Doctor Surinder Kapila, previous principal of Women College for Women, Patiala. ਤੇ ਇਸ ਕਰਕੇ ਅਸੀਂ ਫੁਲਕੀਆਂ ਇਨਕਲੇਵ 270 'ਚ ਰਹਿੰਦੇ ਹਾਂ ਤੇ ਇੱਥੇ ਦੀ ਪ੍ਰੋਬਲਮ ਇਹ ਹੈ ਕਿ ਸਾਨੂੰ 10, 12, 15 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਲੇਕਿਨ ਹੁਣ ਸਾਡੀ ਅੱਤ ਹੋ ਚੁੱਕੀ ਹੈ ਕਿ ਇੱਥੇ ਗੇਟ ਨੰਬਰ 2 ਕੋਲ ਕੁੱਤਿਆਂ ਦਾ ਇੰਨਾ ਖੁੰਖਾਰ ਕੁੱਤੇ ਇਕੱਠੇ ਹੋ ਚੁੱਕੇ ਨੇ ਕਿ ਬਹੁਤ ਸਾਰੇ 20-25 ਬੰਦਿਆਂ ਨੂੰ ਤਾਂ ਇਹ ਕੱਟ ਚੁੱਕੇ ਨੇ। ਔਰ ਜਿਨ੍ਹਾਂ ਦਾ ਇਲਾਜ ਔਰ ਜਿਨ੍ਹਾਂ ਦਾ ਪੈਸਾ, ਜਿਨ੍ਹਾਂ ਦੇ ਬੰਦਿਆਂ ਦੀ ਇਹ ਪ੍ਰੋਬਲਮਸ ਆਈਆਂ, ਉਹਨਾਂ ਵਾਸਤੇ ਤਾਂ ਇਹ ਬਹੁਤ ਮੁਸ਼ਕਿਲ ਗੱਲ ਹੋ ਗਈ। ਥੋੜ੍ਹੀ ਇਹ ਹੈ ਕਿ ਵੀ ਇੱਥੇ ਕੁਝ ਬੰਦੇ ਉਹਨਾਂ ਨੂੰ ਫੀਡ ਕਰਦੇ ਨੇ ਤੇ ਉਹਨਾਂ ਨੂੰ ਜਾਂ ਤਾਂ ਫੀਡ ਨਾ ਕਰਨ ਉਹ, ਇਹਨਾਂ ਨੂੰ ਕਿਸੇ ਤਰੀਕੇ ਨਾਲ ਰੋਕਿਆ ਜਾਵੇ। ਕੁੱਤਿਆਂ ਨੂੰ ਫੀਡ ਕਰਨ ਤੋਂ ਇੰਪੋਰਟੈਂਟ ਇਹ ਤਾਂ ਨਹੀਂ ਹੈ ਕਿ ਬੰਦਿਆਂ ਨੂੰ ਅਸੀਂ ਉਹਨਾਂ ਨੂੰ ਬੰਦਿਆਂ ਦੀ ਕਢਵਾਈਏ, ਆਪਣਾ ਵਢਵਾਈਏ ਉਹਨਾਂ ਨੂੰ। ਠੀਕ ਹੈ, ਇਹਨੂੰ ਰੋਕਣ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਹਾਂ ਵੀ ਇਹਦਾ ਸੋਲਿਊਸ਼ਨ ਚਾਹੇ ਤਾਂ ਸਰਕਾਰ ਕੱਢੇ, ਚਾਹੇ ਫੁਲਕੀਆਂ ਇਨਕਲੇਵ ਵਾਲੇ ਕੱਢਣ। ਇਹ ਹੁਣ ਅਸੀਂ ਕਹਿੰਦੇ ਵੀ ਜੋ ਵੀ ਕਾਨੂੰਨੀ ਕਾਰਵਾਈ ਹੈ, ਉਹਦੇ ਅਕੋਰਡਿੰਗਲੀ ਇਹਨਾਂ ਦਾ ਇਲਾਜ ਹੋਣਾ ਚਾਹੀਦਾ। ਸੋ ਬਾਕੀ ਤਾਂ ਹੋਰ ਕੋਈ ਐਸੀ ਗੱਲ ਨਹੀਂ, ਐਡੀ ਪੌਸ਼
ਪ੍ਰਸ਼ਾਸਨ ਦਾ ਬੰਦਾ ਆਇਆ ਕੋਈ? ਤੁਹਾਡੀ ਆਖਰੀ ਮੰਗ ਕੀ ਹੈ ਵੀ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਕਿ ਕੁੱਤਿਆਂ ਦਾ, ਜਿਹੜੇ ਖੁੰਖਾਰ ਕੁੱਤੇ ਨੇ, ਜਿਹੜੇ ਡੋਮੈਸਟਿਕ ਨੇ, ਉਹ ਤਾਂ ਉਹ ਆਪਣੇ ਘਰ ਰੱਖਣ, ਉਹਨਾਂ ਦੇ ਪਟੇ ਪਾਉਣ, ਉਹਨਾਂ ਨੂੰ ਜ਼ਿੰਮੇਵਾਰੀ ਲੈਣ। ਬਾਕੀ ਜਿਹੜੇ ਦੂਸਰੇ ਅਵਾਰਾ ਕੁੱਤੇ ਹੈ, ਉਹਨਾਂ ਨੂੰ ਜਾਂ ਤਾਂ ਕੋਈ ਉਹਨਾਂ ਦਾ ਇੰਤਜ਼ਾਮ ਕੀਤਾ ਜਾਵੇ। ਨਾ ਤਾਂ ਸਾਡੇ ਬੱਚੇ ਬਾਹਰ ਖੇਲ ਸਕਦੇ ਨੇ, ਨਾ ਸਾਡੇ ਕੋਈ ਕੰਮ ਕਰਨ ਵਾਲੇ ਇੱਧਰੋਂ ਆਉਣਾ ਚਾਹੁੰਦੇ ਆ। ਐਨੀ ਪੌਸ਼ ਕਲੋਨੀ ਦੇ ਵਿੱਚ ਇਹ ਐਨੇ ਇੰਸੀਡੈਂਟਸ ਹੋ ਰਹੇ ਨੇ ਤੇ ਇਹਦਾ ਕੋਈ ਸੋਲਿਊਸ਼ਨ ਕੋਈ ਨਾ ਕੋਈ ਲੱਭਣਾ ਚਾਹੀਦਾ ਬੇਟਾ, ਸਭ ਨੂੰ ਮਿਲ ਕੇ। ਇਸੇ ਕਰਕੇ ਅਸੀਂ ਇਹ ਸਾਰੇ ਜਾਣੇ ਅੱਜ ਇਕੱਠੇ ਹੋਏ ਹਾਂ ਕਿ ਵੀ ਇਹਦਾ, ਕਿਉਂਕਿ ਇੱਕ ਬੰਦੇ ਦਾ ਕੰਮ ਨਹੀਂ ਹੈ, ਸਾਰੀ ਕਲੋਨੀ। ਇਸੇ ਕਰਕੇ ਅਸੀਂ 100, 200, 150 ਬੰਦਾ ਇਕੱਠਾ ਹੋਏ ਹਾਂ ਕਿ ਵੀ ਅਸੀਂ ਧਰਨਾ ਵੀ ਲਗਾਇਆ ਇਸੇ ਕਰਕੇ ਕਿ ਵੀ ਇਹਦੀ ਸੋਲਿਊਸ਼ਨ ਕਰੋ।
ਹਾਂਜੀ ਮੈਮ, ਕੀ ਨਾਮ ਹੈ, ਕਿਹੜੀ ਜਗ੍ਹਾ ਧਰਨਾ ਲਾਇਆ, ਕਿਉਂ ਲਾਇਆ?
ਹਾਂਜੀ, ਮੇਰਾ ਨਾਮ ਚਰਨਜੀਤ ਕੌਰ ਹੈ ਜੀ, ਮੈਂ ਰਿਟਾਇਰਡ ਪ੍ਰਿੰਸੀਪਲ ਹਾਂ ਔਰ ਮੈਂ ਫੁਲਕੀਆਂ ਇਨਕਲੇਵ ਦੇ ਵਿੱਚ 84 ਨੰਬਰ 'ਚ ਰਹਿੰਦੀ ਹਾਂ। ਸਾਡੀ ਸਰ ਮੇਨ ਗੱਲ ਇਹ ਹੈ ਕਿ ਦੇਖੋ, ਸਾਰਿਆਂ ਨੂੰ ਪਤਾ ਕਿ ਸਾਨੂੰ ਗੇਟ ਨੰਬਰ 2 ਤੋਂ ਬਾਜ਼ਾਰ ਸਾਡਾ ਪੈਂਦਾ। ਹਰ ਇੱਕ ਸਾਡੀ ਪੂਰੀ ਕਲੋਨੀ ਵਾਸੀਆਂ ਨੂੰ ਇਸ ਗੇਟ ਤੋਂ ਜਾ ਕੇ ਬਾਜ਼ਾਰ ਜਾਣ ਲਈ ਸਾਨੂੰ ਜਾਣਾ ਪੈਂਦਾ। ਪਰ ਅਸੀਂ ਕੁੱਤਿਆਂ ਦੀ ਇੱਥੇ ਇੰਨੀ ਦਹਿਸ਼ਤ ਹੈ ਇਸ ਤੇ, ਔਰ ਤਕਰੀਬਨ ਮੈਨੂੰ ਲੱਗਦਾ ਵੀ ਕੋਈ ਐਸਾ ਘਰ ਨਹੀਂ ਜਿਸ ਘਰਦਿਆਂ ਨੂੰ ਇਹਨਾਂ ਕੁੱਤਿਆਂ ਨੇ ਨਾ ਕੱਟਿਆ ਹੋਵੇ।
ਮੇਰੀ ਕੰਮ ਵਾਲੀ, ਮੇਰੇ ਹਸਬੈਂਡ, ਮੇਰੇ ਜੀਜਾ ਜੀ, ਜਿਹੜਾ ਵੀ ਸਾਡੇ ਕੋਈ ਇੱਥੇ ਆਉਂਦਾ ਪਹਿਲਾਂ ਉਹ ਡਰਦਾ ਸੀ, ਉਹਨਾਂ ਨੂੰ ਕਹਿੰਦੇ 1 2 ਨੰਬਰ 'ਤੇ ਤੁਸੀਂ ਗੇਟ ਤੋਂ ਨਾ ਆਇਓ। ਪਰ ਅਸੀਂ ਤਾਂ ਹਰ ਕੰਮ ਲਈ ਇੱਥੇ ਮਾਰਕੀਟ ਸਾਡੀ ਤ੍ਰਿਪੜੀ ਇੱਧਰ ਲੱਗਦੀ ਹੈ, ਉੱਧਰ ਮਿੰਨੀ ਸੈਕਟਰੀਏਟ, ਉੱਧਰ ਤਾਂ ਕੋਈ ਮਾਰਕੀਟ ਹੈ ਨਹੀਂ। ਸੋ ਹਰ ਵਿਅਕਤੀ ਨੂੰ, ਸਾਡੀ ਕਲੋਨੀ ਵਾਲੇ ਨੂੰ ਇੱਧਰ ਦੀ ਜਾਣਾ ਪੈਂਦਾ ਔਰ ਸਾਡੇ ਲਈ ਬੜੀ ਵੱਡੀ ਪ੍ਰੋਬਲਮ ਹੈ। ਮੈਂ ਕਦੇ ਕਾਰ ਤੋਂ ਬਿਨਾਂ ਇੱਥੋਂ ਨਹੀਂ ਲੰਘੀ ਹੈਗੀ। ਮੇਰੇ ਹਸਬੈਂਡ ਇੱਕ ਦਿਨ ਸਵੇਰੇ ਸਵੇਰੇ ਉਹ, ਪਰ ਜਿਨ੍ਹਾਂ ਦੇ ਘਰ ਵੜਦੇ ਆ, ਉਹ ਕਹਿੰਦੇ ਗੇਟ ਖੁੱਲ੍ਹਾ ਹੋਊਗਾ ਤਾਂ ਵੜ ਸਕਦੇ ਆ। ਸੋ ਸਾਡੀ ਇਹ ਸਮੱਸਿਆ ਵੀ ਸਾਡਾ ਤਾਂ ਮੇਨ ਆਣਾ ਜਾਣਾ ਇਸ ਰੋਡ 'ਤੇ ਹੈ।
ਤੁਹਾਡੀ ਮੰਗ ਕੀ ਹੈ ਮੇਨ?
ਸਾਡੀ ਮੰਗ ਇਹ ਹੈ ਜੀ, ਇਹ ਸਾਡੇ ਜਿਹੜੇ ਸਾਨੂੰ ਕੁੱਤੇ ਨਹੀਂ, ਇਹ ਵਾਲੇ ਸਾਨੂੰ ਕੱਟਣ ਵਾਲੇ ਹੋਣੇ ਚਾਹੀਦੇ, ਸਟਰੇਟ ਉਹ ਚੱਕਣੇ ਚਾਹੀਦੇ ਸਾਡੀ colony.
San Bansal, retired XEN Punjab irrigation. ਮੇਰਾ ਹਾਊਸ ਹੈ ਇੱਥੇ 127, ਕਾਰਨਰ ਹਾਊਸ ਹੈ, ਬਿਲਕੁਲ ਗੇਟ ਦੇ ਨਾਲ ਹੀ। ਇਹ ਗੇਟ ਨੰਬਰ 2 ਤੇ ਖੜੇ ਹਾਂ ਅਸੀਂ। ਸਾਡੇ ਇੱਥੇ ਕੁੱਤਿਆਂ ਦੀ ਬੜੀ ਗੰਭੀਰ ਸਮੱਸਿਆ ਹੈ। ਜਿਹੜਾ ਵੀ ਕੋਈ ਬੰਦਾ ਲੰਘਦਾ ਹੈ, ਉਹ ਬੰਦੇ ਨੂੰ ਇਹ ਪੈਂਦੇ ਨੇ। ਇੱਕ ਦੋ ਘਰਾਂ ਦੇ ਵਿੱਚ ਇੱਥੋਂ ਉਹਨੂੰ ਫੀਡ ਕਰਦੇ ਨੇ, ਸ਼ੈਲਟਰ ਦਿੰਦੇ ਨੇ। ਜੇ ਕੋਈ ਬੰਦਾ ਉਹ ਕੁੱਤੇ ਵੱਢਦਾ, ਵੱਢਦੇ ਕੁੱਤੇ ਨੂੰ ਮਾਰਨ ਭੱਜਦਾ ਤਾਂ ਉਹਨੂੰ ਉਹਦੇ ਨਾਲ ਲੜਾਈ ਝਗੜਾ ਕਰਦੇ ਨੇ। ਬਹੁਤ ਗੰਭੀਰ ਸਮੱਸਿਆ, ਕਈ ਲੋਕਾਂ ਨੂੰ ਕੱਟ ਚੁੱਕੇ ਨੇ ਜੀ ਇਹ ਬੰਦੇ, ਮਤਲਬ ਹਸਪਤਾਲ 'ਚ ਦਾਖਲ ਹੋਏ ਨੇ। ਘੱਟੋ ਘੱਟ 20-25 ਬੰਦਿਆਂ ਨੂੰ ਇੱਥੇ ਤੇ ਕੱਟ ਚੁੱਕੇ ਨੇ ਤੇ ਇੱਥੇ 20-25 ਬੰਦਿਆਂ ਨੂੰ ਮੇਰੇ ਸਾਹਮਣੇ ਮਤਲਬ ਪਿਛਲੇ ਪਿਛਲੇ ਕੋਈ 4-5 ਮਹੀਨਿਆਂ ਦੇ ਵਿੱਚ ਹੀ, 4-5 ਮਹੀਨੇ ਵੀ ਨਹੀਂ, 2 ਮਹੀਨਿਆਂ ਦੇ ਵਿੱਚ ਹੀ ਕੱਟ ਚੁੱਕੇ ਨੇ। ਤੇ ਬੰਦਿਆਂ ਨੂੰ ਪਤਾ ਨਹੀਂ ਕਿਸੇ ਨਾਲ
ਕਿਸਮ ਦਾ ਕੋਈ ਬੰਦਾ ਆਇਆ ਕਿਸੇ ਨਾਲ ਤੁਹਾਡੀ ਕੋਈ ਗੱਲ ਹੋਈ ਹੈ?
ਪ੍ਰਸ਼ਾਸਨ ਦੇ ਕਿਸੇ ਪ੍ਰਸ਼ਾਸਨ ਦੇ ਇਸ ਤਰ੍ਹਾਂ ਸੀ ਜੀ, ਇੱਕ ਵਾਰੀ ਐਮਸੀ ਨਾਲ ਗੱਲ ਕੀਤੀ ਸੀਗੀ ਪਿੱਛੇ ਜੇ, ਤੇ ਐਮਸੀ ਦੇ ਹਸਬੈਂਡ ਨਾਲ ਕਹਿੰਦੇ ਮੈਂ ਕੱਲ੍ਹ ਨੂੰ ਟੀਮ ਭੇਜਦਾ, ਇਹਨੂੰ ਇੱਥੋਂ ਕੋਈ ਥ੍ਰੈਟਨਿੰਗ ਗਈ ਹੈ ਵੀ ਤੂੰ ਇੱਥੋਂ ਨਹੀਂ ਲਿਜਾ ਸਕਦਾ, ਕੋਈ ਸੁਪਰੀਮ ਕੋਰਟ ਦਾ ਹਵਾਲਾ ਦਿਓ, ਕੋਈ ਕਿਸੇ ਦਾ ਹਵਾਲਾ ਦਿਓ। ਮੈਂ ਕਹਿੰਦਾ ਸਾਡੀ ਸੈਲਫ ਡਿਫੈਂਸ, ਮੈਂ ਮੰਨਦਾ ਵੀ।
ਹੁਣ ਤੁਹਾਡੀ ਮੰਗ ਕੀ ਹੈ ਮੇਨ ਮੰਗ?
ਸਾਡੀ ਮੰਗ ਹੈ ਵੀ ਇੱਥੋਂ ਸਾਰੇ stray dog A to Z ਇਸ ਕਲੋਨੀ ਦੇ ਵਿੱਚੋਂ ਬਾਹਰ ਕੱਢ ਕੇ ਜਿੱਥੇ ਮਰਜ਼ੀ, ਸਰਕਾਰ ਦਾ ਕੰਮ ਹੈ ਇਹ, ਜੇ ਸ਼ੈਲਟਰ ਹਾਊਸ ਬਣਾਉਣਾ ਹੈ ਤਾਂ ਸ਼ੈਲਟਰ ਹਾਊਸ ਬਣਾਵੇ, ਕਿਤੇ ਹੋਰ ਛੱਡੇ ਮਤਲਬ, ਜਾਂ ਫਿਰ ਸਾਨੂੰ ਆਪ ਵੀ ਸਾਨੂੰ ਇਜਾਜ਼ਤ ਦੇਵੇ ਵੀ ਅਸੀਂ ਫਿਰ ਅਸੀਂ ਆਪਣੇ ਤੌਰ ਤੇ ਕਰ ਲਈਏ। ਜੇ ਪ੍ਰਸ਼ਾਸਨ ਆਪਣੇ ਹੱਥ ਖੜੇ ਕਰਦਾ ਹੈ, ਅਸੀਂ ਸਭ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਸਾਡੀ ਇਹ ਪੌਸ਼ ਲੋਕੈਲਿਟੀ ਹੈ, ਪੌਸ਼ ਕਲੋਨੀ ਹੈ, ਇਹਦੇ ਵਿੱਚੋਂ ਸਾਰੇ ਸਟ੍ਰੇ ਡੌਗ ਬਾਹਰ ਨਿਕਲਣੇ ਚਾਹੀਦੇ ਆ। ਜਿਹਨੇ ਵੀ ਕਿਸੇ ਨੇ ਰੱਖਣਾ ਕੁੱਤਾ, ਉਹ ਆਪਦੇ ਘਰ ਦੇ ਅੰਦਰ ਰੱਖੇ ਉਹਨੂੰ, ਮਤਲਬ ਜੇ ਕੋਈ ਵੱਢਦਾ ਵੁੱਢਦਾ ਤਾਂ ਉਹਦੀ ਜ਼ਿੰਮੇਵਾਰ ਉਹ ਆਪ ਹੋਊਗਾ, ਉਹਦੀ ਕੇਸ ਦਰਜ ਕਰਾਵਾਂਗੇ। ਅਸੀਂ ਹੁਣ ਇਕੱਠੇ ਹੋਏ ਆ, ਸੋਚਿਆ ਹੋਇਆ ਸੀ ਵੀ ਅਸੀਂ ਇਸ ਮਸਲੇ ਨੂੰ ਸਿਰੇ ਤੱਕ ਲੈ ਕੇ ਜਾਵਾਂਗੇ। ਸਾਨੂੰ ਕਾਨੂੰਨੀ ਕਾਰਵਾਈ ਕਰਨੀ ਪੈਂਦੀ, ਹੋਰ ਕਾਰਵਾਈ ਕਰਨੀ, ਹਰ ਕਾਰਵਾਈ ਅਸੀਂ ਕਰਾਂਗੇ।